ਅਜੇ ਤੱਕ ਤੇ ਕੋਈ ਸਹੂਲਤ ਮਿਲੀ ਨਹੀਂ, ਨਾ ਸਾਡੇ ਤੱਕ ਕੋਈ ਮੰਤਰੀ ਪਹੁੰਚਿਆ ਜਿੱਥੇ ਸਾਡੇ ਡੇਰੇ ਆ। ਖਰਾਬਾ ਨਹੀਂ ਦਿੱਤਾ, ਤੇਈ 'ਚ ਨਹੀਂ ਸਾਨੂੰ ਕੁਝ ਦਿੱਤਾ, ਹੁਣ ਇਹਨਾਂ ਦੇਣਾ ਕੀ ਆ?
ਘਬਰਾਉਣਾ ਹੀ ਆ, ਹੋਰ ਵੀ ਕੀ ਕਰਨਾ। ਬਾਰਾਂ ਕਿੱਲੇ ਝੋਨਾ ਲਾਇਆ, ਐਵੇਂ ਗਿਆ।
ਐਵੇਂ ਗਿਆ।
ਤੁਸੀਂ ਜਾ ਕੇ ਵੇਖ ਕੇ ਆਇਓ ਕਿਤੇ ਕਿਸ਼ਤੀ ਤੇ ਜਾ ਕੇ, ਬੁਰੇ ਹਾਲ ਨੇ, ਮੱਛਰ ਆ, ਹਰੇਕ ਉੱਥੇ ਬਿਮਾਰੀ ਦਾ ਵੀ ਡਰ ਆ, ਪਾਣੀ ਚੜਿਆ ਵਾ, ਕੋਈ ਉੱਥੇ ਇੱਕ ਜੋ ਆ ਆ ਜਾਮ ਜ਼ਰੂਰ ਵੱਡਾ ਹੈਗਾ ਜੀ।
ਅਸੀਂ Sultanpur Lodhi ਦੇ ਮੰਡ ਖੇਤਰ 'ਚ ਖੜੇ ਆ, ਜਿੱਥੇ ਕਿ ਵੀਹ ਪਿੰਡ ਤੋਂ ਵੱਧ ਲੋਕ ਜਿਹੜੇ ਆ ਹੜ੍ਹ ਪ੍ਰਭਾਵਿਤ ਹੋਏ ਆ। ਉਹ ਆਪ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਆ ਕਿ ਕਿਹੜੀਆਂ-ਕਿਹੜੀਆਂ ਸਰਕਾਰਾਂ ਵੱਲੋਂ ਸਹੂਲਤਾਂ ਮਿਲਦੀਆਂ ਨੇ ਤੇ ਕਿਹੜੇ-ਕਿਹੜੇ ਲੋਕਾਂ ਸਰਕਾਰਾਂ ਨੇ ਇੰਤਜ਼ਾਮ ਕੀਤੇ ਹੋਏ ਨੇ। ਔਰ ਕਿਉਂਕਿ ਕੱਲ ਮੰਤਰੀ ਸਾਹਿਬ ਮੰਤਰੀ ਸਾਹਿਬ ਮੰਤਰੀ ਕੱਲ ਵੀ ਆਏ ਸੀ, ਅੱਜ ਵੀ ਆਏ ਸੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਜੀ। ਮੰਤਰੀ ਸਾਹਿਬਾਂ ਦੇ ਗੇੜੇ ਲਗਾਤਾਰ ਲੱਗ ਰਹੇ ਨੇ, ਕਿੰਨੀਆਂ ਕੁ ਸਹੂਲਤਾਂ ਮਿਲ ਰਹੀਆਂ ਜੀ?
ਨਹੀਂ, ਅਜੇ ਤੱਕ ਤੇ ਕੋਈ ਸਹੂਲਤ ਮਿਲੀ ਨਹੀਂ, ਨਾ ਸਾਡੇ ਤੱਕ ਕੋਈ ਮੰਤਰੀ ਪਹੁੰਚਿਆ ਜਿੱਥੇ ਸਾਡੇ ਡੇਰੇ ਆ। ਹੁਣ ਲਾਗੇ ਬੰਨੇ ਇੱਥੇ ਪੁਲ ਤੇ ਆਉਂਦੇ ਆ, ਪਹੁੰਚੇ ਟਾਂਕੇ ਦੇ ਲਾਗੇ ਬੰਨੇ ਘੁੰਮ ਕੇ ਚੱਲ ਜਾਂਦੇ ਆ, ਤੇ ਨਾ ਕੋਈ ਗੱਲ ਨਾ ਬਾਤ।
ਹਾਂ,
ਇਹ ਤੇ ਸੰਸਥਾਵਾਂ ਬਹੁਤ ਮਦਦ ਕਰਨ ਦੀਆਂ, ਲੋਕੀ ਸੰਗਤ ਬਹੁਤ ਆ ਰਹੀ ਆ ਮਦਦ ਕਰਨ, ਪਰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਹੈਗੀ।
ਕਿੰਨੀ ਕੁ ਦੂਰ ਖੜੇ? ਸੰਸਥਾਵਾਂ ਦਾ ਕੰਮ ਹੁੰਦਾ ਜਾਂ ਪ੍ਰਸ਼ਾਸਨ ਦਾ ਜਾਂ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੇ ਹੜ੍ਹ ਪੀੜਤ ਲੋਕਾਂ ਨੂੰ ਸੰਭਾਲਣਾ ਤੇ ਉਹਨਾਂ ਦਾ ਦੁੱਖ ਸੁੱਖ ਦੇ ਵਿੱਚ ਹਰੇਕ ਸਹੂਲਤ ਪਹੁੰਚਾਉਣਾ?
ਹਾਂਜੀ, ਨਹੀਂ ਸਾਨੂੰ ਤੇ ਬੇੜੀ ਨਹੀਂ ਦਿੱਤੀ ਇਹਨਾਂ ਦੇ, ਬੇੜੀ ਹੈ ਹੀ ਕੋਈ ਨਹੀਂ, ਤੇ ਆਪਦੀ ਬੇੜੀ ਲਿਆਂਦੀ ਬਾਅਦ ਚ। ਹੋਰ ਇਹਨਾਂ ਸਾਨੂੰ ਕੀ ਦੇਣਾ, ਕਿਸ਼ਤੀ ਦਿੱਤੀ।
ਕਿੰਨੇ ਦੀ ਬੇੜੀ ਲਿਆਂਦੀ ਤੁਸੀਂ ਆਪਣੇ?
ਉਹ ਬਾਅਦ ਚ ਕਿਸੇ ਇੱਦਾਂ ਸੱਜਣ ਤੋਂ ਲਈ, ਉਹਨੇ ਇੱਦਾਂ ਦਿੱਤੀ ਵੀ ਤੁਸੀਂ ਚਲਾਓ ਜਿੰਨਾ ਚਿਰ, ਜਦੋਂ ਤੁਹਾਡਾ ਕੰਮ ਹੋ ਗਿਆ ਅਸੀਂ ਲੈ ਜਾਂਗੇ।
ਹਾਂ, ਕਿੰਨੀ ਕੁ ਦੂਰ ਆ ਤੁਹਾਡਾ ਇੱਥੋਂ ਪਿੰਡ? ਪਾਣੀ ਦੇ ਵਿੱਚ ਕਿੰਨੇ ਕੁ ਦੂਰ ਘੇਰਿਆ ਹੋਇਆ ਤੇ ਕਿੰਨੇ ਪਸ਼ੂ ਡੰਗਰ ਜਾਂ ਕੌਣ ਕੌਣ ਉੱਥੇ ਪਰਿਵਾਰ ਦਾ?
ਉੱਥੇ ਆਪਣਾ ਬਾਪੂ ਆ ਤੇ ਦੋ ਝੋਟੀਆਂ, ਬਾਕੀ ਡੰਗਰ ਬਾਹਰ ਕੱਢੇ ਆ।
ਹਾਂ,
ਤੇ ਪਾਣੀ ਬਹੁਤ ਉੱਥੇ, ਪਾਣੀ ਤੇ ਤਾਰੂਗਾ, ਬੰਦਾ ਡੁੱਬਦਾ ਇੰਨਾ ਪਾਣੀ ਆ।
ਕਿੰਨੇ ਕਿੰਨੇ ਫੁੱਟ ਹੋਊਗਾ ਪਾਣੀ ਜੀ?
ਪਾਣੀ ਛੇ ਤੋਂ ਸੱਤ ਫੁੱਟ ਹੋਊਗਾ। ਹਾਂਜੀ, ਇੰਨਾ ਕੁ ਹੋਊਗਾ, ਜ਼ਿਆਦਾ ਹੀ ਹੋਊਗਾ ਤੇ ਘੱਟ ਨਹੀਂ।
ਹਾਂ, ਪ੍ਰਸ਼ਾਸਨ ਤੋਂ ਖੁਸ਼ ਹੋ ਤੁਸੀਂ? ਜਾਮ ਧਾਮ ਲੱਗਾ ਹੋਇਆ ਇੱਥੇ, ਸਹੂਲਤਾਂ ਮਿਲ ਰਹੀਆਂ?
ਨਹੀਂ, ਸਹੂਲਤਾਂ ਤੇ ਛੱਡੋ, ਇਹ ਤੱਕ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ, ਪਿਓ ਆ, ਉਹਦਾ ਬਿਆਨ ਨਹੀਂ ਆਇਆ ਤੱਕ ਵੀ ਹੜ੍ਹ ਹੋਏ ਆਏ ਕਿਤੇ। ਉਹ ਤੇ ਕਦੀ ਕਿਤੇ ਫੋਟੋਆਂ ਲਵਾਉਂਦੇ ਹੁੰਦੇ ਫਿਲਮਾਂ ਵਾਲਿਆਂ ਨਾਲ, ਕਦੀ ਕਿਤੇ, ਤੇ ਅਜੇ ਹੜ੍ਹਾਂ ਨੂੰ ਲੈ ਕੇ ਬਿਆਨ ਹੀ ਨਹੀਂ ਆਇਆ ਕੋਈ ਉਹਦਾ।
ਹੂੰ
ਤੇ ਇਹ ਮੰਤਰੀ ਵੀ ਇੱਦਾਂ ਤੁਰ ਫਿਰ ਕੇ ਚੱਲ ਜਾਂਦੇ, ਦੇਣਾ ਇਹਨਾਂ ਕੀ ਆ? ਖਰਾਬਾ ਨਹੀਂ ਦਿੱਤਾ, ਤੇਈ 'ਚ ਨਹੀਂ ਸਾਨੂੰ ਕੁਛ ਦਿੱਤਾ, ਹੁਣ ਇਹਨਾਂ ਦੇਣਾ ਕੀ ਆ?
ਤੇਈ ਦਾ ਖਰਾਬਾ ਤੁਹਾਨੂੰ ਨਹੀਂ ਮਿਲਿਆ?
ਨਹੀਂ ਮਿਲਿਆ।
ਕਿੰਨੀ ਫਸਲ ਖਤਮ ਹੋ ਗਈ ਸੀ ਤੁਹਾਡੀ?
ਫਸਲ ਆਪਣਾ ਪੰਦਰਾਂ ਕਿੱਲੇ ਥਾਂ, ਪੰਦਰਾਂ ਦਾ ਪੰਦਰਾਂ ਹੀ ਤਬਾਹ ਹੋ ਗਿਆ,
ਕੋਈ ਪੈਸਾ ਨਹੀਂ ਮਿਲਿਆ ਤੁਹਾਨੂੰ?
ਨਾ ਨਾ, ਕੋਈ ਪੈਸਾ
ਇੱਕ ਰੁਪਈਆ ਨਹੀਂ ਮਿਲਿਆ।
ਚਲੋ ਲੋਕ ਨਾਲ ਸਾਡੇ ਨੇ, ਦੂਜਿਆਂ ਨਾਲ ਵੀ ਗੱਲਬਾਤ ਕਰਦੇ।
ਨਹੀਂ।
ਕੀ ਕਹਿਣਾ ਜੀ ਤੁਹਾਡਾ? ਬਹੁਤ ਮਾੜੇ ਹਾਲਾਤਾਂ ਦੇ ਵਿੱਚ ਨਾ, ਬਹੁਤ ਘਬਰਾਏ ਹੋਏ ਵੀ ਆ ਤੁਸੀਂ, ਟੈਨਸ਼ਨ ਦੇ ਵਿੱਚ ਵੀ, ਕੀ ਸੋਚ ਰਹੇ ਹੋ?
ਉਹ ਝੋਨਾ ਝਪਟਾ ਮਾਰਿਆ ਗਿਆ ਵਾ ਤੇ ਹੁਣ ਕੀ ਇੱਥੇ ਕਿਲੋ ਕਿਲੋ ਆਟਾ ਮੰਗਦੇ ਫਿਰਦੇ ਆ ਤੇ ਘਰਾਂ ਤੋਂ ਬਰਬਾਦ ਹੋਏ ਆ। ਦਾਣਾ ਫੱਕਾ ਭਿੱਜ ਗਿਆ, ਉਹ ਸਮਾਨ ਕੋਠਿਆਂ ਤੇ ਸੁੱਟਿਆ, ਡੰਗਰ ਆ ਇਸ ਪਿੰਡ ਕੱਢੇ ਆ ਮੈਂ ਤੇ ਇਸ ਤਰ੍ਹਾਂ ਹੀ ਘਬਰਾਉਣਾ
ਇਹ ਇਕੱਲਾ ਇਹ ਇਹ ਨਾ
ਘਬਰਾਉਣਾ ਹੀ ਆ, ਹੋਰ ਵੀ ਕੀ ਕਰਨਾ। ਬਾਰਾਂ ਕਿੱਲੇ ਝੋਨਾ ਲਾਇਆ, ਐਵੇਂ ਗਿਆ।
ਐਵੇਂ ਗਿਆ।
ਬਾਰਾਂ ਕਿੱਲੇ ਜ਼ਮੀਨ ਦੇ ਖਤਮ ਕਰ
ਹਾਂ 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 ਉਹ ਆਪਦੀ ਉਹ ਆਪਦੀ ਲਾਇਆ ਸੀ, ਕੋਈ ਹਿੱਸੇ ਠੇਕੇ ਤੇ ਲਾਇਆ ਸੀ,
ਇਹ ਹੈ ਵੀ ਗਰੀਬ ਬੰਦਾ ਵਾ, ਹਿੱਸੇ ਤੇ ਲਾਇਆ
ਹਿੱਸੇ ਤੇ ਲਾਇਆ ਸੀ।
ਹਿੱਸੇ ਤੇ ਲਾਇਆ ਸੀ ਤੇ ਖਰਚ ਪੰਜ ਹਜ਼ਾਰ ਰੁਪਈਆ ਤੇ ਲਵਾਈ ਦਿੱਤੀ ਆ ਤੇ ਬਾਕੀ ਦਵਾਈਆਂ ਬੂਟੀਆਂ ਵੇਖ ਲਓ ਕਿੰਨੀਆਂ, ਲੱਖ ਰੁਪਈਆ ਖਰਚਾ ਆਇਆ ਵਾ
ਕਿੰਨਾ ਕਿੰਨਾ ਖਰਚਾ ਆ ਗਿਆ? ਹਾਂ, ਵੀਹ ਹਜ਼ਾਰ ਰੁਪਈਆ ਪਰ ਕਿੱਲਾ। ਹਾਂ,
ਸਾਰੇ ਥਾਂ ਤੇ।
ਸਾਰੇ ਥਾਂ ਤੇ।
ਠੀਕ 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 ਆ।
ਵੇਖੋ ਭਾਜੀ, ਗੱਲ ਇਹ ਆ ਵੀ ਚਲੋ ਆਹ ਜਿਹੜੇ ਹਾਲਾਤ ਹੈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਪਹਿਲੀ ਵਾਰ ਬਣੇ ਆ, ਇਹ ਹਰ ਸਾਲ ਬਣਦੇ ਨੇ ਜਾਂ ਦੂਜੇ ਤੀਜੇ ਸਾਲ ਬਣਦੇ ਆ।
ਬਣਦੇ ਆ।
ਇਹ ਸਰਕਾਰ ਕੋਈ ਵੀ ਸਰਕਾਰ ਨੂੰ ਜਿਹੜੀ ਮੌਕੇ ਦੀ ਸਰਕਾਰ ਨੂੰ ਚਾਹੀਦਾ ਵਾ ਵੀ ਇਹ ਹਾਲਾਤ ਬਣਨ ਤੋਂ ਪਹਿਲਾਂ ਹੀ ਉਹ ਰੋਕਿਆ ਜਾਵੇ।
ਹੂੰ
ਹੁਣ ਇੱਥੇ ਖੜੇ ਹਾਂ, ਚਲੋ ਇਹਨਾਂ ਵੀਰਾਂ ਨਾਲ ਗੱਲ ਕਰਦੇ, ਕਹਿੰਦੇ ਵੀ ਅਜੇ ਨਾਲ ਲੈ ਕੇ ਉਹ ਕਾਫੀ ਰਸਤਾ ਲੈ ਕੇ ਆਉਣ ਡੇ, ਪੰਦਰਾਂ ਸੋਲਾਂ ਟਰਾਲੀਆਂ ਅਸੀਂ ਤਿਆਰ ਕੀਤੀਆਂ ਨੇ।
ਹੂੰ
ਹੁਣ ਗੱਲ ਕੀ ਆ ਵੀ ਇਹਦਾ ਜਿਹੜਾ ਇੱਥੇ ਸਿਸਟਮ ਆ, ਵੀਰ ਕਹਿੰਦਾ ਵੀ ਸਾਡੀ ਭਾਜੀ ਹੋਰ ਮਦਦ ਕਰੋ, ਸਾਡੀ ਆਹ ਮਦਦ ਕਰੋ ਵੀ ਸਾਡੇ ਨਾਲ ਆਹ ਬੰਨ ਜਿਹੜਾ ਇਹ ਬਣਾ ਦਿਓ।
ਹੂੰ
ਅਸੀਂ ਕਿਹਾ ਵੀ ਐਗਰੋਫੈਟ ਤੁਹਾਡੇ ਨਾਲ ਆ, ਅਸੀਂ ਆਵਾਂਗੇ, ਅਸੀਂ ਟਰਾਲੀ ਟਰੈਕਟਰ ਲਿਆ ਕੇ ਜੋ ਵੀ ਤੇਲ ਲਿਆ ਕੇ ਅਸੀਂ ਬੰਨ ਬੰਨ ਕੇ ਜਾਵਾਂਗੇ। ਵੈਸੇ ਸਰਕਾਰ ਦਾ ਕੰਮ ਆ, ਪਰ ਲੋਕਲ ਜਿਹੜੇ ਬਸ਼ਿੰਦੇ ਨੇ ਕਹਿੰਦੇ ਨੇ ਵੀ ਨਹੀਂ ਸਾਡੇ ਕੋਈ ਸਾਰ ਲੈਂਦਾ ਰਿਹਾ, ਤੁਸੀਂ ਸਾਡੀ ਆਹ ਮਦਦ ਜ਼ਰੂਰ ਕਰੋ, ਜਦੋਂ ਪਾਣੀ ਥੱਲੇ ਆਉਂਦਾ ਇਹ ਬੰਨ ਬੰਨ ਦਿਓ ਵੀ ਉਸ ਤੋਂ ਬਾਅਦ ਦੇ ਵਿੱਚ ਦੁਬਾਰਾ ਨਾ ਫਿਰ ਸਾਨੂੰ ਇੱਦਾਂ ਦਾ ਮਾਹੌਲ ਵੇਖਣਾ ਪਵੇ।
ਹੂੰ ਹੂੰ ਹੂੰ
ਮਾਹੌਲ ਹੁਣ ਜਿਹੜਾ ਅੰਦਰ ਭਾਜੀ ਬਣਿਆ, ਤੁਸੀਂ ਜਾ ਕੇ ਵੇਖ ਕੇ ਆਇਓ ਕਿਤੇ ਕਿਸ਼ਤੀ ਤੇ ਜਾ ਕੇ, ਬੁਰੇ ਹਾਲ ਨੇ, ਮੱਛਰ ਆ, ਹਰੇਕ ਉੱਥੇ ਬਿਮਾਰੀ ਦਾ ਵੀ ਡਰ ਆ, ਪਾਣੀ ਚੜਿਆ ਵਾ, ਕੋਈ ਉੱਥੇ ਇੱਕ ਜੋ ਆ ਆ ਜਾਮ ਜ਼ਰੂਰ ਵੱਡਾ ਹੈਗਾ ਜੀ।
ਨਹੀਂ, ਜਾਮ ਵੀ ਆ, ਸਰਕਾਰਾਂ ਆ ਵੀ ਰਹੀਆਂ। ਕੈਬਨਿਟ ਮੰਤਰੀ ਅੱਜ ਤੱਕ ਸੁਲਤਾਨਪੁਰ ਲੋਧੀ ਚ ਪਹੁੰਚੇ ਨਹੀਂ ਸੀਗੇ, ਔਰ ਉਹ ਵੀ ਦਰਿਆ ਦੇ ਅੰਦਰ ਔਰ ਜਿੱਥੋਂ ਆਰਜੀ ਬੰਨ੍ਹ ਟੁੱਟਾ ਹੋਵੇ ਉੱਥੇ ਕਦੇ ਨਹੀਂ। ਅੱਜ ਅੱਜ ਆਰ ਕੈਬਨਿਟ ਮੰਤਰੀ ਕੱਲ੍ਹ ਗਏ ਆ ਵਰਿੰਦਰ ਕੁਮਾਰ ਜੀ, ਅੱਜ ਹਰਦੀਪ ਜੀ ਆਏ ਨੇ।
ਹੁਣ ਵੀ ਭਾਜੀ ਇਸ ਟਾਈਮ ਮੌਕੇ ਤੇ ਵੀ ਦੋ ਤਿੰਨ ਮੰਤਰੀ ਸਾਹਿਬ ਇੱਥੇ ਨੇ, ਕੁਝ ਕਿਸ਼ਤੀ ਤੇ ਗਏ ਨੇ, ਪਰ ਉਹ ਸਾਰੇ ਲੋਕਲ ਬਸ਼ਿੰਦੇ ਨੂੰ ਪੁੱਛ ਲਓ, ਇੱਕ ਰੁਪਈਆ ਵੀ ਕਿਸੇ ਨੂੰ ਮਿਲਿਆ ਹੋਵੇ। ਆ ਜਿਹੜੀਆਂ ਸੰਸਥਾਵਾਂ ਨੇ ਇਹੀ ਕੰਮ ਕਰ ਰਹੀਆਂ। ਹੁਣ ਅੱਗੇ ਨਾ ਪੰਦਰਾਂ ਸੋਲਾਂ ਪਿੰਡ ਹੋਰ ਨੇ ਅੱਗੇ ਜਿਹੜੇ ਬਿਲਕੁਲ ਪਾਣੀ ਦੀ ਚਪੇਟ 'ਚ ਆ, ਜਿਨ੍ਹਾਂ ਕੋਲ ਰਾਸ਼ਨ ਬੜਾ ਮੁਸ਼ਕਲ ਪਹੁੰਚ ਰਿਹਾ, ਕਿਸ਼ਤੀਆਂ ਵੀ ਨਹੀਂ ਚੱਲਦੀਆਂ, ਚੱਪੂ ਕਿੰਨਾ ਕੁ ਚਲਾ ਲੈਣਗੇ। ਉਹਨਾਂ ਦੀ ਜਿਹੜੀ ਉਹਨਾਂ ਕੋਲ ਰਾਸ਼ਨ ਪਹੁੰਚਣਾ ਉਹ ਪਹੁੰਚਣਾ ਬਾਈ ਏਅਰ। ਹੁਣ ਇਹ ਕੋਈ ਵੀ ਸੰਸਥਾ ਦੇ ਇੰਨੀ ਨਹੀਂ ਅਫੋਰਡ ਕਰਦੀ ਵੀ ਉਹ ਆਪ ਹੈਲੀਕਾਪਟਰ ਲੈ ਕੇ, ਸਰਕਾਰ ਦਾ ਕੰਮ ਆ, ਹੈਲੀਕਾਪਟਰ ਇੱਕ ਇੱਥੇ ਦੇ ਦੇਣ, ਰਾਸ਼ਨ ਬਹੁਤ ਆ, ਉਹਦੇ ਜ਼ਰੀਏ ਉਹਨਾਂ ਕੋਲ ਵੀ ਪਹੁੰਚ ਜਾਵੇ, ਉਹਨਾਂ ਦੀ ਸਾਰ ਲਈ ਜਾਵੇ ਵੀ ਉਹ ਵੀ ਜਿਉਂਦੇ ਨੇ, ਹੈਗੇ ਨੇ, ਕਿਹੜੇ ਹਾਲਾਤ 'ਚ ਨੇ।
ਨਹੀਂ, ਹੈਲੀਕਾਪਟਰ ਤਾਂ ਸਰਕਾਰ ਦੇ ਕੋਲ ਹੁੰਦਾ, ਇਹਨਾਂ ਲਈ ਕਿੱਦਾਂ ਭੇਜ ਦੇਣਗੇ? ਉਹ ਤਾਂ ਦਿੱਲੀ ਜਾਊਗਾ।
ਉਹ ਆਹੋ ਤੁਹਾਨੂੰ ਉਧਰੋਂ ਵਿਹਲਾ ਹੋਵੇ ਤਾਂ ਇੱਧਰ ਆਵੇ ਜੀ। ਪਰ ਹੈ ਤਾਂ ਵੇਖੋ ਜੇ ਸੱਚਾਈ ਤੇ ਆਈਏ, ਚਲੋ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਇਹ ਆ ਵੀ ਅਕਸਰ ਰੱਬ ਨੂੰ ਜਾਣ ਦੇਣੀ ਆ। ਇਹ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਹਰੇਕ ਸਰਕਾਰ ਨੂੰ ਹੀ ਪਾਉਂਦੇ ਨੇ, ਬਣਾਉਂਦੇ ਨੇ, ਜੇ ਅਸੀਂ ਇਹਨਾਂ ਦੀਆਂ ਵੋਟਾਂ ਲੈ ਕੇ ਫਿਰ ਇਹਨਾਂ ਦੀ ਸਾਰ ਹੀ ਨਹੀਂ ਲੈਣੀ, ਉਹ ਬੜੀ ਮਾੜੀ ਗੱਲ ਆ ਜੀ। ਅਕਸਰ ਕਿਤੇ ਨਾ ਕਿਤੇ ਹਿਸਾਬ ਕਿਤਾਬ ਜੇ ਇੱਥੇ ਜਨਤਾ ਨਾਲ ਨਹੀਂ, ਪਰਮਾਤਮਾ ਤੋਂ ਦੇਣਾ ਹੀ ਪੈਣਾ।
ਜ਼ਰੂਰ ਜੀ ਜ਼ਰੂਰ, ਸਵਾਲ ਵੱਡੇ ਖੜੇ ਹੁੰਦੇ ਨੇ। ਤੁਸੀਂ ਦੇਖ ਸਕਦੇ ਬੈਕ ਸਾਈਡ ਤੇ ਪਾਣੀ ਮੇਰੇ ਨਜ਼ਰ ਆਉਂਦਾ ਵਾ ਕਿ ਤਕਰੀਬਨ ਦਸ ਦਸ ਕਿਲੋਮੀਟਰ ਤੱਕ ਲੋਕ ਪਾਣੀ ਦੇ ਵਿੱਚ ਘਿਰੇ ਨੇ। ਇੱਥੇ ਪਾਣੀ ਜ਼ਰੂਰ ਘੱਟ ਨਜ਼ਰ ਆ ਰਿਹਾ, ਪਰ ਅਗਲੀ ਸਾਈਡ ਤੇ ਜਿੱਥੇ ਨੀਵੀਂ ਜਗ੍ਹਾ ਵਾ ਜਾਂ ਪਾਣੀ ਡਾਊਨ ਵਾ, ਉੱਥੇ ਪਾਣੀ ਜਿਹੜਾ ਛੇ ਛੇ ਸੱਤ ਸੱਤ ਫੁੱਟ ਪਾਣੀ ਘਰਾਂ 'ਚ ਵੜਿਆ, ਜਿੱਥੇ ਕਿ ਪ੍ਰਸ਼ਾਸਨ ਵੀ ਨਹੀਂ ਪਹੁੰਚਦਾ ਤੇ ਸੰਸਥਾਵਾਂ ਨੂੰ ਵੀ ਪਹੁੰਚਣਾ ਦੇ ਵਿੱਚ ਬਹੁਤ ਮੁਸ਼ਕਲ ਹੁੰਦੀ ਆ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, P T C news.